ਮਹਾਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਪ੍ਰਾਚੀਨ ਸ਼ਿਵ ਮੰਦਿਰ ਸਥਾਨਕ ਲੋਕਲ ਅੱਡਾ ਵਿਖੇ ਪਿਛਲੇ ਬਾਰਾਂ ਸਾਲਾਂ ਤੋਂ ਵਿਸ਼ਾਲ ਭੰਡਾਰਾ ਤੇ ਸ਼ਿਵ ਭੋਲੇ ਬਾਬਾ ਦਾ ਗੁਣਗਾਨ ਕੀਤਾ ਜਾਂਦਾ। ਜਾਣਕਾਰੀ ਦਿੰਦੇ ਹੋਏ ਭੋਲੀ ਮਹੰਤ ਡੇਰਾ ਸਲੇਮ ਟਾਬਰੀ ਵਿਖੇ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿੱਥੇ ਰਾਸ਼ਟਰੀ ਜਨਰਲ ਸਕੱਤਰ ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਅਤੇ ਰਾਜਸਥਾਨ ਦੇ ਇੰਚਾਰਜ ਕ੍ਰਿਸ਼ਨ ਸ਼ਰਮਾ ਨੇ ਦੱਸਿਆ ਹੈ ਕਿ ਮਹਾਸ਼ਿਵਰਾਤਰੀ ਦੇ ਸ਼ੁਭ ਮੌਕੇ ਤੇ ਇੱਕ ਮਾਰਚ ਦਿਨ ਮੰਗਲਵਾਰ ਨੂੰ ਮਾਈ ਭੋਲੀ ਦਾ ਵਿਸ਼ਾਲ ਭੰਡਾਰਾ ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਇਸ ਮੌਕੇ ਤੇ ਸੰਗਤ ਵੀ ਮੌਜੂਦ ਰਹੇਗੀ।
ਲੁਧਿਆਣਾ ਵਾਸੀਆਂ ਨੂੰ ਜੈ ਭੋਲੇਨਾਥ ਔਰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਸਾਡੇ ਸਾਰੀ ਸਮੂਹ ਕਮੇਟੀ ਵੱਲੋਂ, ਸਮੂਹ ਮੈਂਬਰਾਂ ਵੱਲੋਂ ਔਰ ਸਾਰੇ ਲੁਧਿਆਣਾ ਵਾਸੀਆਂ ਨੂੰ ਸੱਦਾ ਬੁਲਾਵਾ ਦਿੰਦੇ ਆ, ਸ਼ਿਵਰਾਤਰੀ ਦੇ ਮੌਕੇ ਤੇ ਆ ਕੇ ਭੋਲੇਨਾਥ ਦਾ ਗੁਣਗਾਨ ਸੁਣਨ ਔਰ ਨਾਲੇ ਕਰਨ, ਲੰਗਰ ਭੰਡਾਰਾ ਖਾਣ ਔਰ ਨਾਲੇ ਖਵਾਨ, ਸੇਵਾ ਕਰਨ, ਹਨਾ। ਤੋ ਕਿਉਂਕਿ ਜਿਹੜਾ ਵਾ ਇਹ ਧਾਰਮਿਕ ਭਾਵਨਾ ਆ, ਧਾਰਮਿਕ ਭਾਵਨਾ ਸੇਵਾ ਦੇ ਨਾਲ ਹੁੰਦੀ ਹੈ। ਆਪਾਂ ਨੂੰ ਇਹ ਨਹੀਂ ਚਾਹੀਦਾ ਵੀ ਆਪਾਂ ਜਾ ਕੇ ਉੱਥੇ ਜਿਹੜੀ ਹੈ ਲੰਗਰ ਖਾਈਏ, ਆਪਾਂ ਨੂੰ ਖਵਾਉਣ ਦੀ ਉਹ ਰੱਖਣੀ ਚਾਹੀਦੀ ਆ ਵੀ ਅਸੀਂ ਉੱਥੇ ਜਾ ਕੇ ਸੇਵਾ ਕਰਨੀ ਹੈ, ਉੱਥੇ ਜਾ ਕੇ ਲੰਗਰ ਖਵਾਉਣਾ ਆ, ਨਾ ਕਿ ਖਾਣ ਵਾਸਤੇ, ਸੇਵਾ ਕਰਨ ਵਾਸਤੇ। ਖਾਓ ਵੀ ਔਰ ਖਵਾਓ ਵੀ। ਇਹ ਜਿਹੜਾ ਭੋਲੇਨਾਥ ਦਾ ਭੰਡਾਰਾ ਹਰ ਸਾਲ ਦੀ ਤਰ੍ਹਾਂ ਹੁਣ ਵੀ ਮਨਾਇਆ ਜਾ ਰਿਹਾ ਵਾ। ਸਮੂਹ ਮੈਂਬਰਾਂ ਵੱਲੋਂ, ਮਹੰਤਾਂ ਸੰਤਾਂ ਵੱਲੋਂ ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਨੀ ਹੈ। ਜੈ ਦਾਤਿਆਂ ਦੀ, ਜੈ ਮਸਤਾਨਾ।
ਪ੍ਰਾਚੀਨ ਸ਼ਿਵ ਮੰਦਿਰ ਬੜੇ ਹੀ ਲੰਬੇ ਸਮੇਂ ਤੋਂ ਹਰ ਸਾਲ ਵਿਸ਼ਾਲ ਭੰਡਾਰਾ ਔਰ ਅ, ਭੋਲੇ ਬਾਬਾ ਦਾ ਗੁਣਗਾਨ ਕਰਦਾ ਆ ਰਿਹਾ, ਜਿਸ ਦਾ ਸਰਪ੍ਰਸਤ ਮਾਈ ਭੋਲੀ ਜੀ। ਮੈਂ ਇਹਨਾਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਪੂਰੇ ਸਮਾਜ ਨੂੰ, ਗਗਨ ਗੱਗੀ ਜੀ ਨੂੰ, ਰਾਘਵ ਸੂਦ ਜੀ ਨੂੰ, ਉਹਨਾਂ ਦੀ ਟੀਮ ਨੂੰ, ਕਿਉਂਕਿ ਇਹ ਉਪਰਾਲਾ ਜਿਹੜਾ ਕਰਦੇ ਆ ਰਹੇ ਹੈ, ਇਹ ਉਪਰਾਲਾ ਕਰਨ ਵਾਸਤੇ ਆਪਾਂ ਸਮਝਦੇ ਕਿ ਕਿਸੇ ਘਰ ਦੇ ਵਿੱਚ ਵਿਆਹ ਸ਼ਾਦੀ ਰੱਖਿਆ ਹੋਵੇ ਨਾ ਤੇ ਬੰਦਾ ਇੱਕ ਵਿਆਹ ਸ਼ਾਦੀ 'ਚ ਹੀ ਬੰਦਾ ਪਜ਼ਲ ਹੋ ਜਾਂਦਾ। ਪਰ ਇਹ ਜਿਹੜਾ ਭੰਡਾਰਾ ਹੁੰਦਾ ਜਾਂ ਗ- ਭੋਲੇ ਬਾਬਾ ਦਾ ਗੁਣਗਾਨ ਹੁੰਦਾ, ਇਹ ਉਸ ਤੋਂ ਵੀ ਵੱਡਾ ਕਾਰਜ ਹੁੰਦਾ ਵਾ। ਮੇਰੇ ਖਿਆਲ ਲਗਾਤਾਰ ਇਹ ਮਹੀਨਾ ਦੋ ਮਹੀਨਾ ਦਾ ਇਹ ਸੋ ਕੇ ਨਹੀਂ ਦੇਖਦੇ, ਲਗਾਤਾਰ ਇਹਨਾਂ ਦੀ ਮਿਹਨਤ ਹੁੰਦੀ ਹੈ ਔਰ ਮੈਂ ਬਹੁਤ ਜ਼ਿਆਦਾ ਇਹਨਾਂ ਨੂੰ ਵਧਾਈ ਦਿੰਦਾ ਕਿ ਸਮਾਜ ਦੇ ਵਿੱਚ ਜਿਹੜਾ ਭੋਲੇ ਬਾਬਾ ਦਾ ਇਹ ਗੁਣਗਾਨ ਕਰਦੇ ਆ, ਕਿਉਂਕਿ ਅਗਰ ਆਪਾਂ ਭਗਤੀ ਦੇ ਵਿੱਚ ਭੋਲੇ ਬਾਬਾ ਦਾ ਗੁਣਗਾਨ ਕਰਦੇ ਹਾਂ ਤੇ ਮੈਂ ਸਮਝਦਾ ਪੂਰੇ ਸਮਾਜ ਨੂੰ ਉਹਦਾ ਫਾਇਦਾ ਹੁੰਦਾ, ਕਿਉਂਕਿ ਅਗਰ ਅੱਛੀ ਔਰਾ ਆਏਗੀ, ਅੱਛੀ ਆਭਾ ਆਏਗੀ ਤੇ ਨੈਚੁਰਲੀ ਸਮਾਜ ਦੇ ਵਿੱਚ ਜਿਹੜੀਆਂ ਅੱਛੀਆਂ ਸ਼ਖਸੀਅਤਾਂ ਅੱਛੀ ਸੋਚ ਲੈ ਕੇ ਜਾਣਗੀਆਂ। ਉਹ ਜਿਹੜਾ ਭੰਡਾਰਾ ਹੈ ਜਿਹੜਾ ਭੋਲੇ ਬਾਬਾ ਦਾ ਲਗਾਇਆ ਜਾ ਰਿਹਾ, ਉਸ ਦੇ ਵਿੱਚ ਜਿਹੜੇ ਕਲਾਕਾਰ ਆ ਰਹੇ ਹੈ ਭੋਲੇ ਬਾਬਾ ਦਾ ਗੁਣਗਾਨ ਕਰਨਗੇ ਔਰ ਗਿਆਨ ਵੀ ਉਸ ਵਿੱਚ ਆਉਂਦਾ ਹੈ ਤੇ ਜਿਹੜਾ ਸਮਾਜ, ਜਿਹੜੀ ਪੀੜ੍ਹੀ ਹੈ, ਪੀੜ੍ਹੀ ਦੇ ਵਿੱਚ ਜਿਹੜੀਆਂ ਬੁਰਾਈਆਂ ਖਤਮ ਹੁੰਦੀਆਂ। ਤੇ ਮੇਰੇ ਵੱਲੋਂ ਸਾਰਿਆਂ ਨੂੰ ਅਪੀਲ ਹੈ ਕਿ ਮਾਈ ਭੋਲੀ ਮਹੰਤ ਜੀ ਦੇ ਸਰਪ੍ਰਸਤੀ ਦੇ ਵਿੱਚ ਇਸ ਭੰਡਾਰੇ ਦੇ ਵਿੱਚ ਸ਼ਾਮਿਲ ਹੋ ਔਰ ਸਭ ਨੂੰ ਆਸ਼ੀਰਵਾਦ ਮਿਲੇ ਔਰ ਸਾਰਿਆਂ ਦਾ ਸਮਾਜ ਜਿਹੜਾ ਆਪਣਾ ਖੁਸ਼ਹਾਲ ਬਣੇ।
ਕਿੱਥੇ ਹੋ ਰਿਹਾ ਭੰਡਾਰਾ ਜੀ, ਕਿੰਨੇ ਕਿੰਨਾ ਟਾਈਮ ਹੈ?
ਪ੍ਰਾਚੀਨ ਸ਼ਿਵ ਮੰਦਿਰ ਲੋਕਲ ਅੱਡੇ ਦੇ ਵਿੱਚ ਜਿਹੜਾ ਚੌਂਕ ਹੈ, ਜਿਹੜਾ ਮੰਦਿਰ ਹੈ, ਉਹਦੇ ਵਿੱਚ ਹੀ ਭੰਡਾਰਾ ਹੋ ਰਿਹਾ। ਉਹ ਸਮਾਂ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਹਰੀ ਇੱਛਾ ਤੱਕ ਇਹ ਭੰਡਾਰਾ ਚੱਲੇਗਾ ਔਰ ਜਿਹੜੇ ਵੀ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਣਗੇ, ਸੇਵਾ ਕਰਨਗੇ ਔਰ ਸੇਵਾ ਕਰਵਾਉਣਗੇ ਵੀ।
ਅ, ਜੀ, ਕੀ ਕਹਿਣਾ ਚਾਹੁੰਦੇ ਹੋ ਭੰਡਾਰਾ?
ਪ੍ਰਾਚੀਨ ਸ਼ਿਵ ਮੰਦਰ ਵੱਲੋਂ ਤੇਰ੍ਹਵੇਂ ਵਿਸ਼ਾਲ ਭੰਡਾਰੇ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪ੍ਰਾ ਪ੍ਰਾਚੀਨ ਸ਼ਿਵ ਮੰਦਰ ਵੱਲੋਂ ਜੋ ਹਰੇਕ ਸਾਲ ਦੀ ਤਰ੍ਹਾਂ ਇਹ ਭੰਡਾਰਾ ਕਰਾਇਆ ਜਾ ਰਿਹਾ ਹੈ, ਇਹਦੇ ਵਿੱਚ ਭੋਲੇ ਸ਼ੰਕਰ ਦਾ ਗੁਣਗਾਨ ਵੀ ਸਿੰਗਰ ਕਰਨਗੇ, ਝਾਕੀ ਦਾ ਪ੍ਰੋਗਰਾਮ ਵੀ ਹੋਊਗਾ ਅਤੇ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਹੁੰਮ ਹੁਮਾ ਕੇ ਪਹੁੰਚੋ।
SMZ ਪੰਜਾਬ ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।